ਸਰਦਾਰ ਬਲਕੌਰ ਸਿੰਘ ਕਹਿੰਦੇ ਮੈਨੂੰ ਤਾਂ ਇਹ ਗੱਲ ਦੀ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਮੈਨੂੰ ਖੇਦ ਹੈ, ਮੈਨੂੰ ਅਫਸੋਸ ਹੈ ਕਿ ਮੇਰਾ ਪੁੱਤ ਪੰਥਕ ਰਸਤੇ ਤੇ ਕਿਵੇਂ ਤੁਰ ਪਿਆ, ਬਾਗੀ ਕਦੋਂ ਹੋ ਗਿਆ ਮੈਨੂੰ ਪਤਾ ਨਹੀਂ ਲੱਗਿਆ। ਸੋ ਇੱਕ ਜਿਹੜਾ ਗਾਣਾ ਆਉਂਦਾ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਉਹਦਾ ਸਰਦਾਰ ਬਲਕੌਰ ਸਿੰਘ ਦੇ ਹੁੰਦਿਆਂ ਹੀ ਸੀ ਨਾ, ਮਤਲਬ ਉਦੋਂ ਨਹੀਂ ਲੱਗਿਆ ਕਿ ਬਾਗੀ ਹੋ ਗਿਆ। ਜਦੋਂ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਹੋ ਰਹੀ ਸੀ ਪੰਥਕ ਗਾਣਿਆਂ ਕਰਕੇ ਉਦੋਂ ਨਹੀਂ ਲੱਗਿਆ, ਅੱਜ ਕਿਉਂ ਲੱਗ ਰਿਹਾ ਹੈ?
ਇਹਨਾਂ ਨੂੰ ਬਚਣਾ ਚਾਹੀਦਾ ਵੀ ਇਹਨਾਂ ਨੂੰ ਵਰਤ ਨਾ ਜਾਏ, ਵਰਤ ਨਾ ਜਾਣ ਇਹ ਪਾਰਟੀਆਂ, ਕਿਉਂਕਿ ਤੁਸੀਂ ਤੁਹਾਨੂੰ ਯਾਦ ਹੋਊਗਾ ਸਿੱਧੂ ਮੂਸੇਵਾਲੇ ਦੇ ਫਿਊਨਰਲ ਦੇ ਟਾਈਮ ਵੀ congress ਨੇ ਪੋਲੀਟੀਕਲ ਮਾਈਲੇਜ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਉਹ ਪਾਉਣ ਦੀ ਕੋਸ਼ਿਸ਼ ਕੀਤੀ ਜਿਹੜਾ congress ਦਾ ਝੰਡਾ।
ਹੂੰ congress ਦਾ ਝੰਡਾ। ਹੂੰ
ਸੋ ਜਦੋਂ ਤੁਸੀਂ ਕਹਿੰਦੇ ਹੋ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰਾ ਪੁੱਤ ਬਾਗੀ ਕਦੋਂ ਹੋ ਗਿਆ, ਇਹਦਾ ਮਤਲਬ ਤੁਸੀਂ ਸਿੱਖ ਪੰਥ ਦੇ ਨਾਲ ਨਹੀਂ ਖੜੇ।
ਹੂੰ
ਉਹਨਾਂ ਜਿੱਦਾਂ ਨਹੀਂ ਬਈ ਉਹ ਜਿਹੜਾ ਨਾਂ ਆ ਮੂਸੇ ਵਾਲਾ, ਉਹ ਜਿੱਦਾਂ ਉਹ ਜੇ ਹੁੰਦਾ ਸ਼ਾਇਦ ਨਾ ਵਰਤ ਪਾਉਂਦੇ, ਉਹਦੀ ਡੈਥ ਤੋਂ ਬਾਅਦ ਲੋਕ ਵਰਤ ਰਹੇ ਆ।
ਸਰਦਾਰ ਬਲਕੌਰ ਸਿੰਘ ਉਹ ਕਹਿੰਦੇ ਨੇ ਕਿ ਜੇ ਮੈਂ ਕਪੱਤਾ ਬਾਪ ਆ ਤੇ ਫਿਰ ਮੈਂ ਕਪੱਤਾ ਹੀ ਮੈਨੂੰ ਮੰਨ ਲਓ ਤੁਸੀਂ। ਪਰ ਉਹ ਕਹਿੰਦੇ, ਉਹ ਚਾਹੁੰਦੇ ਨੇ ਸ਼ਾਇਦ ਵੀ ਮੈਂ congress ਦੇ ਕਹਿੰਦੇ ਨਾਲ ਹੀ ਤੁਰਨਾ, ਤੁਸੀਂ ਜੋ ਮਰਜ਼ੀ ਕਹੀ ਜੋ। ਅੱਜ ਉਹਨਾਂ ਦੀਆਂ ਗੱਲਾਂ 'ਚੋਂ ਇਹ ਝਲਕਦਾ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਮੈਂ ਆਪਣੇ ਤਰੀਕੇ ਨਾਲ ਚੱਲਣਾ, ਮੈਨੂੰ ਤੁਸੀਂ ਸਿਆਸਤ ਨਾ ਸਿਖਾਓ।
ਸਿੱਧੂ ਮੂਸੇਵਾਲਾ congress ਨਾਲ ਗਿਆ ਵੀ ਇਹਨਾਂ ਨੇ ਸਾਡਾ ਘਾਣ ਕੀਤਾ, ਤੁਸੀਂ ਇਹਨਾਂ ਨਾਲ ਚੱਲ ਗਏ। ਪਰ ਸ਼ਾਇਦ ਆਪਾਂ ਸੋਚਿਆ ਸੀ ਸਿਕਿਉਰਿਟੀ ਲਈ ਗਿਆ ਹੋਵੇ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਆ, ਸ਼ਾਇਦ ਇਹਨਾਂ ਨਾਲ ਸਿਕਿਉਰਿਟੀ ਮਿਲ ਜੂ, ਪਰ ਉਹ ਕੁਛ ਹੱਦ ਤੱਕ ਫੇਰ ਵੀ ਉਹ ਉਹਨੇ ਗੈਪ ਰੱਖਿਆ ਸੀ ਨਾ।
ਬਿਲਕੁਲ
ਇੱਦਾਂ ਹੀ ਐਸ ਵਾਈ ਐਲ ਆ ਗਈ, ਇੱਦਾਂ ਹੀ ਵਾਰ ਆ ਗਈ, ਇੱਦਾਂ ਹੀ ਪੰਜਾਬ ਆ ਗਈ। ਸੋ ਮਤਲਬ ਇਹ ਆ ਕਿ ਇੰਨਾ ਵੀ ਨਾ ਤੁਸੀਂ ਆਪਣੇ ਆਪ ਨੂੰ ਸੈਲ ਆਊਟ ਕਰ ਦਿਓ ਕਿ ਬਾਅਦ 'ਚ ਉੱਥੇ ਮੁੜ ਕੇ ਆਉਣਾ ਔਖਾ ਹੋ ਜਾਵੇ। ਇਹ ਨਾ ਹੋਵੇ ਕਿ ਜਿਹੜੀ ਪਬਲਿਕ ਜਾਂ ਸੰਗਤਾਂ 'ਚ ਜਿਹੜਾ ਪਿਆਰ ਬਣਿਆ ਜਾਂ ਰਿਸਪੈਕਟ ਬਣੀ ਸੀ ਜਾਂ ਜਿਹੜੀ ਸਿੰਪਥੀ ਆਈ ਸੀ ਉਹ ਜਾਂਦੀ ਲੱਗੇ।
ਜਾਂਦੀ ਲੱਗੀ। Punjab ਦੀ ਧਰਤੀ ਦੇ ਉੱਤੇ ਇੱਕ ਗਾਇਕ ਸਿੱਧੂ ਮੂਸੇਵਾਲਾ, ਜਿਹਨੇ ਰਾਤੋਂ ਰਾਤ ਕਹੀਏ ਦਿਨਾਂ ਦੇ ਵਿੱਚ ਨੌਜਵਾਨੀ ਦੇ ਦਿਲਾਂ ਦੇ ਵਿੱਚ ਐਡੀ ਵੱਡੀ ਆਪਣੀ ਜਗ੍ਹਾ ਬਣਾ ਲਈ ਕਿ ਪੰਜ ਸੱਤ ਸਾਲਾਂ ਦੇ ਵਿੱਚ ਉਹ ਨੌਜਵਾਨੀ ਦਾ ਜਿਹੜਾ ਹੈ ਇੱਕ ਆਪਾਂ ਕਹੀਏ ਵੀ ਰੋਲ ਮਾਡਲ ਬਣ ਗਿਆ। ਉਸ ਤੋਂ ਬਾਅਦ ਉਸ ਦਾ ਕਤਲ ਹੋ ਜਾਂਦਾ ਹੈ। ਕਤਲ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ, ਬਹੁਤ ਸਾਰੀਆਂ ਕਨਸੋਆਂ ਜਿਹੜੀਆਂ ਨਜ਼ਰ ਆਉਂਦੀਆਂ ਰਹਿੰਦੀਆਂ ਨੇ ਕਿ ਆਖਰ ਕਤਲ ਕਿਵੇਂ ਹੋਇਆ। ਕੋਈ ਕਹਿੰਦਾ ਕਿ ਸਰਕਾਰਾਂ ਨੇ ਕਤਲ ਕਰਵਾਇਆ, ਕੋਈ ਕਹਿੰਦਾ ਗੈਂਗਸਟਰਾਂ ਨੇ ਕਰਵਾਇਆ, ਕੋਈ ਕਹਿੰਦਾ ਆਪਸੀ ਦੁਸ਼ਮਣੀ ਨੇ ਉਹ ਕਤਲ ਜਿਹੜਾ ਹੈਗਾ ਕਰਵਾਇਆ। ਸੋ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਕਤਲ ਹੋ ਜਾਂਦਾ ਹੈ ਤਾਂ ਦੁਨੀਆ ਭਰ ਦੀ ਸਿੰਪਥੀ ਜਿਹੜੀ ਹੈ ਸਿੱਧੂ ਮੂਸੇਵਾਲੇ ਦੇ ਨਾਲ ਅਤੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਸਰਦਾਰ ਬਲਕੌਰ ਸਿੰਘ ਦੇ ਨਾਲ ਹੋ ਜਾਂਦੀ ਹੈ। ਬਾਹਰਲੇ ਦੇਸ਼ਾਂ ਤੋਂ ਗੋਰੇ ਕਾਲੇ ਉਸ ਪਿੰਡ ਪਹੁੰਚਦੇ ਨੇ, ਉਹ ਸਪੋਰਟ ਦਿੰਦੇ ਨੇ। ਪੰਜਾਬ ਦੀ ਨੌਜਵਾਨੀ, ਵਿਦੇਸ਼ਾਂ ਦੇ ਵਿੱਚ ਬੈਠੀ ਨੌਜਵਾਨੀ, ਇੱਥੋਂ ਤੱਕ ਕਿ ਪੰਥਕ ਚਿਹਰੇ ਜਿਹੜੇ ਨੇ, ਗੁਰਦੁਆਰਾ ਸਾਹਿਬਾਨਾਂ ਦੇ ਪ੍ਰਧਾਨਾਂ ਦੀ ਗੱਲ ਕਰ ਲਈਏ, ਗੁਰਦੁਆਰਾ ਕਮੇਟੀਆਂ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਖਾੜਕੂ ਸਫਾ ਦੇ ਜਿਹੜੇ ਲੋਕ ਨੇ, ਉਹ ਸਾਰੇ ਹੀ ਇਸ ਪਰਿਵਾਰ ਦੇ ਨਾਲ ਹੋ ਗਏ। ਪਰ ਅੱਜ ਕੱਲ੍ਹ ਇੱਕ ਕੰਟਰੋਵਰਸੀ ਜਿਹੜੀ ਉਹ ਹੋ ਤੁਰੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਦੇਖਿਆ ਗਿਆ ਸਰਦਾਰ ਬਲਕੌਰ ਸਿੰਘ ਜਿਹੜੇ ਨੇ ਉਹ congress ਦੇ ਨੁਮਾਇੰਦਿਆਂ ਦੇ ਨਾਲ ਤੁਰੇ ਫਿਰਦੇ ਨੇ।
ਇੱਕ ਪਾਸੇ ਜਿੱਥੇ Sidhu ਮੂਸੇਵਾਲਾ ਅਖੀਰਲੇ ਸਮੇਂ ਦੇ ਵਿੱਚ ਇੱਕ ਵੀਡੀਓ ਰਾਹੀਂ ਇਹ ਇਹ ਜਤਾਉਂਦਾ ਕਿ ਉਹ ਸਰਦਾਰ ਸਿਮਰਨਜੀਤ ਸਿੰਘ mann ਦੇ ਨਾਲ ਹੈ, ਇੱਕ ਗੀਤ ਕਰਦਾ, ਉਹਦੇ ਵਿੱਚ ਬੀਬੀ ਖਾਲੜਾ ਤੇ mann ਸਾਹਿਬ ਦਾ ਨਾਂ ਲੈਂਦਾ ਹੈ ਕਿ ਉਹਨਾਂ ਨੂੰ ਤੁਸੀਂ ਹਰਾ ਦਿੱਤਾ, ਤੁਸੀਂ ਅਕਿਰਤ ਘਾਣੋ, ਮਤਲਬ ਲੋਕਾਂ ਨੂੰ ਉਲਾਮਾ ਮਾਰਦਾ। ਉਸ ਤੋਂ ਬਾਅਦ ਐਸ ਵਾਈ ਐਲ ਗੀਤ ਆਉਂਦਾ ਹੈ, ਮਤਲਬ ਆਪਾਂ ਇਹ ਕਹੀਏ ਵੀ ਪੰਥਕ ਰਸਤਿਆਂ ਦੇ ਉੱਤੇ ਤੁਰਿਆ ਹੋਇਆ ਉਹ ਗਾਇਕ ਜਦੋਂ ਆਪਣੀ ਜਾਨ ਗਵਾ ਦਿੰਦਾ ਹੈ, ਤੇ ਦੂਸਰੇ ਪਾਸੇ ਜਦੋਂ ਸਰਦਾਰ ਬਲਕੌਰ ਸਿੰਘ ਦੀ ਗੱਲ ਕਰਦੇ ਹਾਂ ਤੇ ਅੱਜ ਉਹ congress ਪਾਰਟੀ ਦਾ ਪ੍ਰਚਾਰ ਕਰਦੇ ਫਿਰਦੇ ਨੇ। ਉਸ ਤੋਂ ਬਾਅਦ ਇੱਕ ਵਾਇਰਲ ਹੁੰਦੀ ਹੈ ਜੀ ਵੀਡੀਓ ਟਿਕਟੌਕ ਤੇ ਇੰਸਟਾਗ੍ਰਾਮ ਦੇ ਉੱਤੇ, ਕਿਸੇ ਨੌਜਵਾਨ ਵੱਲੋਂ ਸਰਦਾਰ ਬਲਕੌਰ ਸਿੰਘ ਨੂੰ ਫੋਨ ਲਾਇਆ ਗਿਆ ਤੇ ਉਹਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ, ਪਹਿਲਾਂ ਵੀਡੀਓ ਸੁਣਦੇ ਹਾਂ, ਉਸ ਤੋਂ ਬਾਅਦ ਕੁਲਦੀਪ ਸਿੰਘ ਦਿਓਲ ਹੋਰੀ ਸਾਡੇ ਨਾਲ ਨੇ ਤੇ ਉਹਨਾਂ ਦਾ ਰਿਐਕਸ਼ਨ ਲਵਾਂਗੇ। ਦੇਖੋ ਪਹਿਲਾਂ ਵੀਡੀਓ।
ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ, ਮੈਨੂੰ ਨਹੀਂ ਪਤਾ ਲੱਗਿਆ। ਮੇਰਾ ਪੁੱਤ ਕਦੋਂ ਬਾਗੀ ਬਣ ਗਿਆ, ਕਦੋਂ ਉਹ ਪੰਥ ਦੀਆਂ ਗੱਲਾਂ ਕਰਨ ਲੱਗਿਆ, ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ।
ਅੰਕਲ ਜੇ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ। ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ, ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ? ਜਾਂ ਰਾਹੁਲ ਗਾਂਧੀ ਜੀ, ਵੜਿੰਗ ਜੀ ਪਸੰਦ ਨਹੀਂ ਕਰਦੇ, ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ? ਐਸ ਵਾਈ ਐਲ ਵਿੱਚ ਭਾਈ ਜਟਾਣੇ ਦੀ ਗੱਲ ਕੀਤੀ, ਹੁਣ ਭਾਈ ਜਟਾਣੇ ਨੂੰ ਸ਼ਹੀਦ ਕਿਹਨੇ ਕੀਤਾ? congress ਨੇ, ਜਿਹਨੂੰ ਤੁਸੀਂ ਜੱਫੀਆਂ ਪਾ ਰਹੇ ਹੋ। ਸੰਤ ਭਿੰਡਰਾਂਵਾਲੇ ਦੀ ਫੋਟੋ ਆਪਣੀ ਬਾਂਹ ਤੇ ਟੈਟੂ ਬਣਾਇਆ ਸੀ sidhu ਨੇ, ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ, ਤੇ ਸੰਤਾਂ ਦੀ ਸੋਚ ਦਾ ਧਾਰਨੀ ਸੀ sidhu. ਤਾਂ ਹੁਣ ਸੰਤਾਂ ਨੂੰ ਸ਼ਹੀਦ ਕਿਹਨੇ ਕੀਤਾ? congress ਨੇ, ਜਿਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ। ਤੇ ਸਾਡਾ ਅਕਾਲ ਤਖਤ ਕਿਹਨੇ ਢਾਇਆ? ਜਿਹੜੇ ਗਾਂਧੀ ਪਰਿਵਾਰ ਨੂੰ ਤੁਸੀਂ ਜੱਫੀਆਂ ਪਾ ਕੇ punjab ਯਾਤਰਾ ਕੱਢ ਰਹੇ ਹੋ। ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਈਟਲਰ ਨੂੰ, ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣਾ ਜਾਂਦਾ ਆ? ਹੁਣ ਉਸੇ ਰਾਹੁਲ ਗਾਂਧੀ ਤੋਂ ਜੱਫੀਆਂ ਪਾ ਕੇ punjab 'ਚ ਉਹਦੀ ਯਾਤਰਾ ਕੱਢਦੇ ਹੋ। ਫਿਰ ਤੁਸੀਂ ਕਦੇ ਢੱਡਰੀ ਕੋਲੋਂ ਜਾ ਕੇ ਸਰੋਪੇ ਪਾਉਣ ਚਲੇ ਜਾਂਦੇ ਹੋ। ਤੁਸੀਂ sidhu ਤੋਂ ਧੱਕੇ ਨਾਲ congress ਵੱਲੋਂ ਚੋਣਾਂ ਲੜਾਈਆਂ। sidhu ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ। ਲੋਕ ਤਾਂ ਸਤਿਕਾਰ ਕਰਦੇ ਉਹਨਾਂ ਮਾਵਾਂ ਦਾ ਜਿਨ੍ਹਾਂ ਦੇ ਕੁੱਖੋਂ ਯੋਧਾ ਯੋਧੇ ਪੈਦਾ ਹੋਏ। ਜੇ sidhu ਨੇ ਯੋਧਿਆਂ ਦੀ ਗੱਲ ਕੀਤੀ, ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ?
ਸੋ ਭਾਈ ਸਾਹਿਬ, ਦੇਖੀ ਤੁਸੀਂ ਇਹ ਵੀਡੀਓ?
ਹਾਂਜੀ, ਦੇਖੀਏ ਜੀ।
ਹੂੰ ਕੀ ਵਿਚਾਰ ਨੇ ਸਰਦਾਰ ਬਲਕੌਰ ਸਿੰਘ?
ਹਾਂਜੀ।
ਕਹਿੰਦੇ ਮੈਨੂੰ ਤਾਂ ਇਹ ਗੱਲ ਦੀ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਮੈਨੂੰ ਖੇਦ ਹੈ, ਮੈਨੂੰ ਅਫਸੋਸ ਹੈ ਕਿ ਮੇਰਾ ਪੁੱਤ ਪੰਥਕ ਰਸਤੇ ਤੇ ਕਿਵੇਂ ਤੁਰ ਪਿਆ, ਬਾਗੀ ਕਦੋਂ ਹੋ ਗਿਆ ਮੈਨੂੰ ਪਤਾ ਨਹੀਂ ਲੱਗਿਆ। ਸੋ ਇੱਕ ਜਿਹੜਾ ਗਾਣਾ ਆਉਂਦਾ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਉਹਦਾ ਸਰਦਾਰ ਬਲਕੌਰ ਸਿੰਘ ਦੇ ਹੁੰਦਿਆਂ ਹੀ ਸੀ ਨਾ, ਮਤਲਬ ਉਦੋਂ ਨਹੀਂ ਲੱਗਿਆ ਕਿ ਬਾਗੀ ਹੋ ਗਿਆ। ਜਦੋਂ Sidhu ਮੂਸੇਵਾਲੇ ਦੀ ਚੜ੍ਹਾਈ ਹੋ ਰਹੀ ਸੀ ਪੰਥਕ ਗਾਣਿਆਂ ਕਰਕੇ ਉਦੋਂ ਨਹੀਂ ਲੱਗਿਆ, ਅੱਜ ਕਿਉਂ ਲੱਗ ਰਿਹਾ?
ਸੋ ਭਾਈ ਸਾਹਿਬ ਦੇਖੋ, ਜਿਹੜੇ ਇਹ ਪਰਿਵਾਰ ਆ ਨਾ, ਇਹਨਾਂ ਦਾ ਪਬਲਿਕ ਦਾ, ਸੰਗਤਾਂ ਦਾ ਵੀ ਬਹੁਤ ਇਹਨਾਂ ਨਾਲ ਸਪੋਰਟ ਸੀਗੀ, ਕਿਉਂਕਿ ਜਦੋਂ Sidhu ਮੂਸੇਵਾਲਾ ਗਾਣੇ ਗਾਉਂਦਾ ਸੀ, ਮੈਂ ਬਹੁਤ ਵਾਰੀ ਕਹਿ ਹਟਿਆ, ਕਈ ਵਾਰੀ ਆਪਣੇ ਆਪ ਨੂੰ ਵੀ ਬੋਰਿੰਗ ਲੱਗਿਆ, ਪਰ ਸੱਚ ਇਹ ਆ ਕਿ ਜਦੋਂ ਗਾਣੇ ਗਾਉਂਦਾ ਸੀ ਸਰਕਾਰਾਂ ਨੂੰ, ਏਜੰਸੀਆਂ ਨੂੰ ਕੋਈ ਪ੍ਰੋਬਲਮ ਨਹੀਂ ਸੀ।
ਹੂੰ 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 ਹੂੰ
ਜਦੋਂ ਸਿੱਖ ਸੋਵਰਨਿਟੀ ਦੀ, ਖਾਲਸਾ ਰਾਜ ਦੀ, ਖਾਲਿਸਤਾਨ ਦੀ ਗੱਲ ਕੀਤੀ ਜਾਂ ਜਿਹੜੇ ਸਾਡੇ ਨਾਲ ਬੇਇਨਸਾਫੀਆਂ ਹੋਈਆਂ, ਹਿਊਮਨ ਰਾਈਟਸ ਦੀ, ਜੈਨੋਸਾਈਡ ਦੀ ਗੱਲ ਕੀਤੀ, ਫਿਰ ਉਹਨੂੰ ਥੋੜ੍ਹੇ ਦਿਨਾਂ ਬਾਅਦ ਹੀ ਅਸੈਸੀਨੇਸ਼ਨ ਹੋ ਗਈ ਉਹਨਾਂ ਦੀ। ਤੇ ਇਹਨਾਂ ਪਰਿਵਾਰ ਨਾਲ ਬਹੁਤ ਸਪੋਰਟ ਕੀਤੀ ਆ ਸੰਗਤਾਂ ਨੇ ਵੀ, ਪਬਲਿਕ ਨੇ, ਜਿਵੇਂ ਮੈਂ ਕਿਹਾ, ਪਰ ਇਹਨਾਂ ਨੂੰ ਬਚਣਾ ਚਾਹੀਦਾ ਵੀ ਇਹਨਾਂ ਨੂੰ ਵਰਤ ਨਾ ਜਾਏ, ਵਰਤ ਨਾ ਜਾਣ ਇਹ ਪਾਰਟੀਆਂ, ਕਿਉਂਕਿ ਤੁਸੀਂ ਤੁਹਾਨੂੰ ਯਾਦ ਹੋਊਗਾ Sidhu ਮੂਸੇਵਾਲੇ ਦੇ ਫਿਊਨਰਲ ਦੇ ਟਾਈਮ ਵੀ congress ਨੇ ਪੋਲੀਟੀਕਲ ਮਾਈਲੇਜ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਉਹ ਪਾਉਣ ਦੀ ਕੋਸ਼ਿਸ਼ ਕੀਤੀ ਜਿਹੜਾ congress ਦਾ ਝੰਡਾ।
ਹੂੰ congress ਦਾ ਝੰਡਾ। ਹੂੰ
ਸੋ ਜਦੋਂ ਤੁਸੀਂ ਕਹਿੰਦੇ ਹੋ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰਾ ਪੁੱਤ ਬਾਗੀ ਕਦੋਂ ਹੋ ਗਿਆ, ਇਹਦਾ ਮਤਲਬ ਤੁਸੀਂ ਸਿੱਖ ਪੰਥ ਦੇ ਨਾਲ ਨਹੀਂ ਖੜੇ।
ਹੂੰ ਹੂੰ
ਜਿਹੜਾ ਸਾਡਾ ਘਾਣ ਕੀਤਾ ਗਿਆ, ਜੈਨੋਸਾਈਡ ਕੀਤਾ, ਐਥਨਿਕ ਕਲੈਂਜ਼ਿੰਗ ਕੀਤੀ ਗਈ, ਉਹ ਤੁਸੀਂ ਸਮਝਦੇ ਨਹੀਂਗੇ।
ਹੂੰ ਹੂੰ
ਤੁਸੀਂ ਫਿਰ congress ਦੇ ਨਾਲ ਤੁਸੀਂ ਸ਼ੋਅ ਕਰ ਰਹੇ ਹੋ ਵੀ ਅਸੀਂ ਨਾਲ ਖੜੇ ਹਾਂ, ਵੀ ਸਾਡਾ ਪੰਥ ਨਾਲ ਕੋਈ ਲੈਣ ਦੇਣ ਨਹੀਂ। ਪਰ ਜਿੱਦਾਂ ਤੁਸੀਂ ਗੱਲ ਕੀਤੀ, ਜੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਉਹਨੇ ਐਸ ਵਾਈ ਐਲ ਦੀ ਗੱਲ, ਜਿੱਦਾਂ ਭਾਈ ਜਟਾਣਾ ਜੀ ਸੀ, ਉਹਨਾਂ ਦੀ ਮੁੜ ਕੇ ਗੱਲ ਮੂਹਰੇ ਲੈ ਆਂਦੀ, ਉਹ ਅਸੀਂ ਵੀ ਭੁੱਲੇ ਬੈਠੇ ਸੀ। ਇੱਥੇ ਗੁਰੂ ਨਾਨਕ ਗੁਰਦੁਆਰਾ ਸਮੈਦਿਕ, ਉਦੋਂ ਬਾਅਦ ਉਹਨਾਂ ਦੀ ਫੋਟੋ ਲੱਗੀ ਆ।
ਜਟਾਣਾ ਸਾਹਿਬ ਦੀ, ਬਿਲਕੁਲ।
ਸੋ ਉਹ ਦੇਖ ਕੇ ਸੰਗਤਾਂ ਨੂੰ ਜਾਣੀ ਦੁਬਾਰਾ ਉਹ ਰੀਫਰੈਸ਼ ਹੋ ਗਿਆ ਵੀ ਇਹ ਚੀਜ਼ਾਂ ਆਪਾਂ ਭੁੱਲੇ ਬੈਠੇ ਆ।
ਹੂੰ
ਸੋ ਇਹ ਵੀ ਵਾਰ ਵੀ ਆਈ ਸੀਗੀ, ਜਿਹੜੀ ਪੰਜਾਬ ਵੀ ਆਈ ਸੀਗੀ। ਸੋ ਇਹ ਇਹ ਤੁਹਾਡੀ ਗੱਲ ਸਹੀ ਹੈ, ਉਹਨਾਂ ਹੁੰਦਿਆਂ ਤੇ ਗਾਈਆਂ ਇਹ ਚੀਜ਼ਾਂ। ਸੋ ਜੇ ਤੁਸੀਂ ਇਹ ਨਾ ਕਰੋ ਕਿ ਹਾਂ ਭਾਈ ਵੀ ਮੈਂ ਪੋਲੀਟਿਕਸ 'ਚ ਆਉਣਾ, ਜਦੋਂ ਤੁਹਾਨੂੰ ਲੋੜ ਨਹੀਂ ਗੀ, ਤੁਹਾਡੇ ਕੋਲ ਬੇਹਿਸਾਬਾ ਪੈਸਾ, ਤੁਹਾਡਾ ਪੁੱਤ ਬਹੁਤ ਕੁਛ ਬਣਾ ਗਿਆ ਹੈ ਨਾ, ਤੇ ਠੀਕ ਆ ਉਹ ਚੱਲ ਗਿਆ, ਤੁਹਾਡੇ ਆਉਂਦੇ ਜਾਂਦੇ ਆ, ਤੁਹਾਡੇ ਗਨਮੈਨ ਆ, ਤੁਹਾਡੇ ਸਿਕਿਉਰਿਟੀ ਆ, ਹੋਰ ਬਹੁਤ ਤੁਹਾਡੀ ਪਬਲਿਸਿਟੀ ਵੀ ਹੁੰਦੀ ਆ, ਪਤਾ ਨਹੀਂ ਹੋਰ ਪਾਸੇ ਵੀ ਹੋਰ ਵੀ ਪੈਸਾ ਬਣ ਰਿਹਾ ਹੋਊਗਾ।
ਹੂੰ ਹੂੰ ਮੁੱਖ ਮੰਤਰੀ ਜਿੰਨੀ ਟੌਰ ਹੈ ਤੁਹਾਡੀ। ਹੂੰ ਹੂੰ
ਮੈਂ ਕਹਿੰਦਾ ਜਿੰਨਾ ਸਿੱਧੂ ਮੂਸੇਵਾਲਾ ਹੁੰਦਾ ਓਨੇ ਨਹੀਂ ਫੋਲੋਅਰ ਹੋਣੇ ਸੀਗੇ, ਹੁਣ ਵੱਧ ਗਏ ਆ ਸਮਾਂ ਤੇ YouTube ਰਾਹੀਂ।
ਸਰਦਾਰ Balkaur ਸਿੰਘ ਦੇ, ਮਾਤਾ ਚਰਨ ਕੌਰ ਦੇ ਆਪਣੇ ਜਿਹੜੇ ਮਿਲੀਅਨਸ ਦੇ ਵਿੱਚ ਫਾਲੋਅਰ ਨੇ।
ਯਾ ਸੋ ਸੋ ਇਹ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ ਕਿ ਤੁਹਾਡੇ ਜਿਹੜੀ ਉਹ ਸਿੰਪਥੀ ਆ ਉਹ ਵਰਤਣ ਦੀ ਕੋਸ਼ਿਸ਼ ਨਾ ਕਰਨ, ਪੋਲੀਟੀਸ਼ਨ ਨਾ ਵਰਤਣ ਦੀ ਕੋਸ਼ਿਸ਼ ਕਰਨ, ਪਰ ਆਪਣੀ ਸ਼ਬਦਾਵਲੀ ਜਿਹੜੀ ਆ ਨਾ, ਕਹਿੰਦੇ ਹੁੰਦੇ ਆ ਮੂੰਹ ਚੋਂ ਇੱਕ ਵਾਰੀ ਜਿਹੜਾ ਸ਼ਬਦ ਨਿਕਲਦਾ ਉਹ ਮੁੜ ਕੇ ਨਹੀਂ ਲਿਆ ਜਾਂਦਾ, ਸੋ ਉਹ ਬਚਣਾ ਚਾਹੀਦਾ।
ਮੁੜ ਕੇ ਨਹੀਂ ਆਉਂਦਾ।
ਮੈਂ ਮੈਂ ਤਾਂ ਉਹ ਜਿਹੜੀ ਕੋਲ ਸੀ ਉਹ ਸੁਣੀ ਸੀਗੀ ਤੇ ਮੈਨੂੰ ਇਹ ਲੱਗਿਆ ਐਕਚੁਅਲੀ ਇਹਨਾਂ ਨੂੰ ਗੱਲਬਾਤ ਕਰਨ ਦਾ ਬਾਹਲਾ ਨਹੀਂ ਗਾ, ਸਿੰਪਲ ਜੇ ਆ ਸਾਡੇ ਵਰਗੇ ਬੰਦੇ, ਤੇ ਇਹਨਾਂ ਨੂੰ ਪਤਾ ਨਹੀਂ ਆ ਜਿਹੜੇ ਪੋਲੀਟੀਸ਼ਨ ਇਹ ਬਹੁਤ ਸਮਾਰਟ ਹੁੰਦੇ ਆ, ਇਹਨਾਂ ਨੇ ਪੁੱਠਾ ਜਵਾਬ ਦੇਣਾ, ਉੱਥੇ ਆਉਣਾ ਹੀ ਨਹੀਂ।
ਹੂੰ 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 ਸਮਾਰਟ ਹੁੰਦੇ। ਕੀ ਕੀ ਤੁਹਾਡੇ ਤੁਹਾਡੇ ਕਹਿਣ ਤੋਂ ਭਾਵ ਹੈ ਵਰਤਿਆ ਜਾ ਰਿਹਾ ਪਰਿਵਾਰ ਨੂੰ?
ਮੈਂ ਕਹਿੰਦਾ ਵਰਤੇ ਜਾ ਰਹੇ ਆ ਉਹਨਾਂ ਜਿੱਦਾਂ ਨਹੀਂ ਬਈ ਉਹ ਜਿਹੜਾ ਨਾਂ ਆ ਮੂਸੇ ਵਾਲਾ, ਉਹ ਜਿੱਦਾਂ ਉਹ ਜੇ ਹੁੰਦਾ ਸ਼ਾਇਦ ਨਾ ਵਰਤ ਪਾਉਂਦੇ, ਉਹਦੀ ਡੈਥ ਤੋਂ ਬਾਅਦ ਲੋਕ ਵਰਤ ਰਹੇ ਆ।
ਹੂੰ ਹੂੰ ਹੂੰ
ਜਿਵੇਂ ਤੁਸੀਂ ਦੇਖਿਆ ਟਰੈਕ ਵੀ ਰਿਲੀਜ਼ ਕਰ ਦਿੱਤੇ ਜਾਂਦੇ ਆ, ਜਾਂ ਗੱਲਬਾਤ ਵੀ ਕਹਿ ਲਓ, ਜਾਣੀ ਉਹਦਾ ਨਾਂ ਵਰਤ ਲਿਆ, ਸਿੰਗਰ ਵੀ ਕਈ ਵਰਤ ਲੈਂਦੇ, ਉਹ ਆਏ ਆਪਦੀ ਚੀਜ਼ ਨੂੰ ਰਿਲੀਜ਼ ਕਰਨ ਹੁੰਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਗਾ ਮੂਸੇ ਵਾਲੇ ਨਾਲ ਜਾਂ ਹੋਰ ਕਿਸੇ ਨੂੰ, ਪਰ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਨਾਂ ਲੈ ਦਾਂਗੇ, ਸਾਡੀ ਸ਼ਾਇਦ ਚੀਜ਼ ਹੋਰ ਹੋਰ ਨਾ ਚਮਕ ਜੂਗੀ, ਹੈ ਨਾ।
ਹੂੰ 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 ਨਾਮ ਲੈ ਦਿਓ, ਥੰਬਨੇਲ ਦੇ ਉੱਤੇ ਫੋਟੋ ਲਾ ਦਿਓ ਤੇ ਚੱਲ ਜਾਂਦੀਆਂ ਵੀਡੀਓਜ਼।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਸੋ ਇਹ ਚੀਜ਼ਾਂ ਜਾਣੀ ਬੜੀਆਂ
ਅੱਛਾ, ਸਵਾਲ ਮੇਰਾ ਇਹ ਆਉਂਦਾ ਵੀ ਆਖਰ ਜਿਹੜੀ ਮੈਂ ਇੱਕ ਗੱਲ ਦੇਖੀ, ਜਦੋਂ ਤੁਸੀਂ ਵੀ ਐਜ਼ ਗੁਰਦੁਆਰਾ ਪ੍ਰਧਾਨ, ਜਦੋਂ ਤੁਸੀਂ ਵੀ ਸਿੱਧੂ ਮੂਸੇਵਾਲੇ ਦਾ ਨਾਂ ਲੈਂਦੇ ਰਹੇ ਹੋ ਆਪਣੀਆਂ ਸਪੀਚਾਂ ਦੇ ਵਿੱਚ, ਤੇ ਤੁਹਾਨੂੰ ਵੀਡੀਓ ਦੇ ਥੱਲੇ ਕਮੈਂਟ ਵੀ ਆਉਂਦੇ ਰਹੇ ਆ ਕਿ ਇਹ ਕਿੱਥੋਂ ਪੰਥਕ ਹੋ ਗਿਆ। ਅੱਜ ਮੈਂ ਉਹਨਾਂ ਲੋਕਾਂ ਨੂੰ ਵੀ ਸਵਾਲ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਵੀ ਅੱਜ ਤਾਂ ਸਿੱਧੂ ਦੇ ਫਾਦਰ ਨੇ ਇਹ ਗੱਲ ਮੰਨ ਰਹੀ ਹੈ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰਾ ਪੁੱਤ ਕਦੋਂ ਪੰਥਕ ਤੇ ਬਾਗੀ ਹੋ ਗਿਆ।
ਯਾ ਸੋ ਇਹ ਜਿਹੜੀ ਗੱਲ ਆ ਨਾ, ਮੇਰਾ ਇਹ ਵਿਚਾਰ ਆ ਕਿ ਆਪਾਂ ਜਿਹੜੇ ਸੰਘਰਸ਼ 'ਚ ਆਪਣੇ ਪੰਥ 'ਚੋਂ ਜਿਹੜਾ ਕੋਈ ਖੜ੍ਹ ਕੇ ਆਉਂਦਾ, ਸੰਗਤਾਂ 'ਚ ਕਹਿ ਲਓ, ਪਬਲਿਕ 'ਚ ਆਉਂਦਾ, ਜਿਹੜੇ ਕੁਛ ਯੋਗਦਾਨ ਪਾ ਜਾਂਦਾ, ਜਿਹੜੇ ਨਾ ਸ਼ਹਾਦਤਾਂ ਪਾ ਗਏ, ਉਹ ਜ਼ਰੂਰੀ ਨਹੀਂ ਸੀ ਵੀ ਉਹ ਪਹਿਲਾਂ ਹੀ ਅੰਮ੍ਰਿਤਧਾਰੀ ਸੀ, ਕਈਆਂ ਨੇ ਬਾਅਦ 'ਚ ਵੀ ਅੰਮ੍ਰਿਤਪਾਨ ਕੀਤਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਸੋ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਜਾਈਏ। ਉਹ ਸਰਕਾਰ ਇੱਦਾਂ ਨਹੀਂ ਦੇਖ ਰਹੀ, ਸਰਕਾਰ ਇੱਦਾਂ ਨਹੀਂ ਦੇਖ ਰਹੀ ਕਿ ਇਹ ਇਹ ਅੰਮ੍ਰਿਤਧਾਰੀ ਹੈ ਕਿ ਨਹੀਂ, ਉਹਨਾਂ ਨੂੰ ਇਹ ਮਤਲਬ ਆ ਵੀ ਇਹ ਗੱਲ ਕਰ ਰਹੇ ਆ, ਜੇ ਗੱਲ ਕਰ ਰਹੇ ਇਹਨਾਂ ਨੂੰ ਰੋਕਿਆ ਕਿੱਦਾਂ ਜਾਵੇ।
ਹੂੰ ਹੂੰ ਹੂੰ
ਸੋ ਆਪਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ, ਭਾਵੇਂ ਉਹ ਸੈਲੈਬ੍ਰਿਟੀ ਨਾਲ ਧੱਕਾ ਹੋਇਆ ਹੋਵੇ, ਭਾਵੇਂ ਉਹ ਜਨਰਲੀ ਕੋਈ ਮੋਨਾ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ।
ਹੂੰ
ਆਪਾਂ ਇਹ ਦੇਖੀਏ ਪੰਜਾਬੀ ਆ ਸਿੱਖ ਆ, ਸਰਕਾਰ ਤਾਂ ਇਹੀ ਦੇਖ ਰਹੀ ਹੈ ਪੰਜਾਬੀ ਆ ਸਿੱਖ ਆ, ਇਹਨਾਂ ਦੀ ਸੋਚ ਕਿੱਦਾਂ ਦੀ ਆ, ਉਹਦਾ ਘਾਣ ਕਰੋ। ਸੋ ਇਹ ਇਹ ਗੱਲਾਂ ਹੁੰਦੀਆਂ, ਸੋ ਆਪਾਂ ਨੂੰ ਡਿਵਾਈਡ ਨਹੀਂ ਕਰਨਾ ਚਾਹੀਦਾ ਅਸੀਂ।
ਹੂੰ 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 ਸਰਦਾਰ Balkaur Singh ਉਹ ਕਹਿੰਦੇ ਨੇ ਕਿ ਜੇ ਮੈਂ ਕਪੱਤਾ ਬਾਪ ਆ ਤੇ ਫਿਰ ਮੈਂ ਕਪੱਤਾ ਹੀ ਮੈਨੂੰ ਮੰਨ ਲਓ ਤੁਸੀਂ।
ਹਾਂਜੀ।
ਪਰ ਉਹ ਕਹਿੰਦੇ, ਉਹ ਚਾਹੁੰਦੇ ਨੇ ਸ਼ਾਇਦ ਵੀ ਮੈਂ congress ਦੇ ਕਹਿੰਦੇ ਨਾਲ ਹੀ ਤੁਰਨਾ, ਤੁਸੀਂ ਜੋ ਮਰਜ਼ੀ ਕਹੀ ਜੋ। ਅੱਜ ਉਹਨਾਂ ਦੀਆਂ ਗੱਲਾਂ 'ਚੋਂ ਇਹ ਝਲਕਦਾ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਮੈਂ ਆਪਣੇ ਤਰੀਕੇ ਨਾਲ ਚੱਲਣਾ, ਮੈਨੂੰ ਤੁਸੀਂ ਸਿਆਸਤ ਨਾ ਸਿਖਾਓ।
ਸੋ ਉਹ ਉਹਦੇ 'ਚ ਇਹ ਵੀ ਗੱਲ ਕਹੀ ਦੇ, ਮੈਂ ਆਪਦੇ ਪੁੱਤ ਨੂੰ ਜ਼ਿਆਦਾ ਜਾਣਦਾ ਨਾ, ਵੀ ਤੁਸੀਂ ਉਹ ਚੀਜ਼ ਨੂੰ ਤੁਸੀਂ ਵੀ ਫਿਰ ਵਰਤਣ ਲੱਗ ਗਏ ਹਨਾ ਕਿ ਵੀ ਉਹ ਤਾਂ ਹੁਣ ਹੈ ਨਹੀਂ ਆਪਦਾ ਜਵਾਬ ਦੇਣ ਲਈ।
ਹੂੰ ਹੂੰ
ਸੋ ਤੁਸੀਂ ਉਹਨਾਂ ਇੱਕ ਚੀਜ਼ ਹੁੰਦੀ ਹੈ ਗੋਰਿਆਂ ਦੇ ਕਹਾਵਤ ਆ, putting words into someone else's mouth. ਉਹ ਤਾਂ ਜਵਾਬ ਦੇਣ ਨੂੰ ਹੁਣ ਹੈ ਨਹੀਂ, ਜੇ ਹੁੰਦਾ ਸ਼ਾਇਦ ਕਹਿੰਦਾ ਵੀ ਠੀਕ ਆ congress ਨਾਲ ਚੱਲਾਂ, ਕਿਉਂਕਿ ਉਹ ਮੂਸੇਵਾਲਾ ਵੀ ਚੱਲਿਆ ਸੀ, ਸ਼ਾਇਦ ਉਹ ਉਹ ਵੀ ਸੋਚਦਾ ਵੀ ਹਾਂ ਜੇ ਕੁਛ ਮਾਈਲੇਜ ਮਿਲਦੀ ਹੈ, ਜਿਵੇਂ ਸ਼ਾਇਦ ਆਪਾਂ ਇਹ ਇਹ ਸੋਚਿਆ ਸੀਗਾ ਕਰਕੇ ਆਪਾਂ ਨੂੰ ਵੀ ਬੁਰਾ ਲੱਗਿਆ ਸੀ ਜਦੋਂ sidhu ਮੂਸੇਵਾਲਾ congress ਨਾਲ ਗਿਆ ਵੀ ਇਹਨਾਂ ਨੇ ਸਾਡਾ ਘਾਣ ਕੀਤਾ, ਤੁਸੀਂ ਇਹਨਾਂ ਨਾਲ ਚੱਲ ਗਏ।
ਹੂੰ
ਪਰ ਸ਼ਾਇਦ ਆਪਾਂ ਸੋਚਿਆ ਸੀ ਸਿਕਿਉਰਿਟੀ ਲਈ ਗਿਆ ਹੋਵੇ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਆ, ਸ਼ਾਇਦ ਇਹਨਾਂ ਨਾਲ ਸਿਕਿਉਰਿਟੀ ਮਿਲ ਜੂ, ਪਰ ਉਹ ਕੁਛ ਹੱਦ ਤੱਕ ਫੇਰ ਵੀ ਉਹ ਉਹਨੇ ਗੈਪ ਰੱਖਿਆ ਸੀ ਨਾ।
ਬਿਲਕੁਲ ਬਿਲਕੁਲ
ਇੱਦਾਂ ਹੀ ਐਸ ਵਾਈ ਐਲ ਆ ਗਈ, ਇੱਦਾਂ ਹੀ ਵਾਰ ਆ ਗਈ, ਇੱਦਾਂ ਹੀ punjab ਆ ਗਈ। ਸੋ ਮਤਲਬ ਇਹ ਆ ਕਿ ਇੰਨਾ ਵੀ ਨਾ ਤੁਸੀਂ ਆਪਣੇ ਆਪ ਨੂੰ ਸੈਲ ਆਊਟ ਕਰ ਦਿਓ ਕਿ ਬਾਅਦ 'ਚ ਉੱਥੇ ਮੁੜ ਕੇ ਆਉਣਾ ਔਖਾ ਹੋ ਜਾਵੇ। ਇਹ ਨਾ ਹੋਵੇ ਕਿ ਜਿਹੜੀ ਪਬਲਿਕ ਜਾਂ ਸੰਗਤਾਂ 'ਚ ਜਿਹੜਾ ਪਿਆਰ ਬਣਿਆ ਜਾਂ ਰਿਸਪੈਕਟ ਬਣੀ ਸੀ ਜਾਂ ਜਿਹੜੀ ਸਿੰਪਥੀ ਆਈ ਸੀ ਉਹ ਜਾਂਦੀ ਲੱਗੇ।
ਜਾਂਦੀ ਲੱਗੇ। ਬਿਲਕੁਲ ਬਿਲਕੁਲ, ਵਾਕਿਆ ਹੀ ਇਹ ਗੱਲਾਂ ਸੋਚਣ ਸੋਚ ਕੇ ਚੱਲਣੀਆਂ ਪੈਂਦੀਆਂ। ਜਦੋਂ ਕੌਮ ਜਦੋਂ ਕੌਮ ਪਿਆਰ ਕਰਦੀ ਹੈ ਜਾਂ ਫਿਰ ਕਹਿ ਲਈਏ ਵੀ ਪੰਥ punjab ਪਿਆਰ ਕਰਦਾ, ਤਾਂ ਉਹ ਪਿਆਰ ਦਾ ਮੁੱਲ ਵੀ ਤਾਰਨਾ ਪੈਂਦਾ। ਜਦੋਂ ਇੱਕ ਪਾਸੇ ਇਹ ਨਹੀਂ ਕਿ ਇੱਕ ਇੱਕ ਪਾਸਿਓਂ ਪਿਆਰ ਲੈ ਕੇ ਤੁਸੀਂ ਦੂਜੇ ਪਾਸੇ ਲਟਾਈ ਜਾਓ, ਸੋ ਉੱਥੇ ਵੀ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ। ਸੋ ਇਹ ਪਰਿਵਾਰ ਨੂੰ ਵੀ ਸੋਚਣਾ ਪਏਗਾ। ਇਹ ਪਰਿਵਾਰ ਸਿਰਫ ਹੁਣ sidhu ਮੂਸੇਵਾਲਾ ਵਾਲੇ ਦਾ ਹੀ ਨਹੀਂ ਆ, ਪੂਰੇ ਪੰਜਾਬੀਅਤ ਦਾ, ਨੌਜਵਾਨੀ ਦਾ ਪਰਿਵਾਰ ਹੈਗਾ। ਸੋ ਇਹ ਗੱਲਾਂ ਵੀ ਦੇਖ ਕੇ ਚੱਲਣੀਆਂ ਪੈਣਗੀਆਂ। ਭਾਜੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।